ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਮੈਂ ਨਾ ਸਵੇਰੇ ਗਈ ਵਾਕ ਵਾਸਤੇ ਤੇ ਇੰਨੀ ਸੋਹਣੀ ਧੁੱਪ, ਤੇ ਫਿਰ ਉੱਥੇ ਜਦ ਹਜੇ ਰਾਹ 'ਚ ਪਹੁੰਚੀ ਸੀਗੀ, ਮੀਂਹ ਆ ਗਿਆ। ਮੈਂ ਕਿਹਾ ਚਾਰ ਵਾਰੀ ਮੀਂਹ ਆਇਆ। ਮੈਂ ਉੱਥੋਂ ਤੋਂ ਵਾਕ ਕਰਕੇ ਜਾਂਦੀ ਹੁੰਦੀ ਹਾਂ, ਕ੍ਰੋਸ ਕਰਕੇ ਸੜਕ, ਤਾਂ ਫਿਰ ਉੱਥੇ ਚਾਰ ਕੁ ਰਾਊਂਡ ਲਾ ਲੈਂਦੀ ਹੁੰਦੀ ਹਾਂ। ਪਤਾ ਨਹੀਂ ਮੇਰੇ ਖਿਆਲ ਅੱਜ ਕਿੰਨੀ ਵਾਰੀ ਮੈਂ ਬੈਠੀ। ਤੇ ਉੱਥੇ ਨਾ ਸਵੇਰ ਨੂੰ ਉੱਦਾਂ ਤਾਂ ਉਹ ਪਾਰਕ ਬਹੁਤ ਬਿਜ਼ੀ ਹੁੰਦਾ ਵਾ, ਜਦੋਂ ਮਰਜ਼ੀ ਚਲੇ ਜਾਓ, ਪਰ ਸਵੇਰ ਨੂੰ ਜ਼ਿਆਦਾ ਕਰਕੇ ਲੋਕ ਕੁੱਤਿਆਂ ਨੂੰ ਲੈ ਕੇ ਆਉਂਦੇ ਆ। ਕੁੱਤੇ ਦੇਖੇ ਮੈਂ ਉੱਥੇ। ਇੱਕ ਤਾਂ ਹੁੰਦੇ ਆ ਨਾ ਉਹ ਜਿਵੇਂ ਡੋਬਰਮੈਨ, ਵੱਡੇ ਕੁੱਤੇ, ਇੱਕ ਹੁੰਦੇ ਆ ਉਹ ਦੂਜੇ ਹੋਰ ਸ਼ਿਕਾਰੀ ਕੁੱਤੇ ਜੇ, ਪਤਲੇ ਪਤਲੇ ਜੇ, ਇੱਕ ਹੁੰਦੇ ਅਲਸੇਸ਼ਨ, ਹੈ ਨਾ। ਹੋਰ ਵੀ ਹੈਗੇ ਬਹੁਤ ਕਿਸਮਾਂ, ਮੈਨੂੰ ਸਾਰਿਆਂ ਦੇ ਨਾਂ ਜੇ ਨਹੀਂ ਆਉਂਦੇ ਹੁੰਦੇ ਗੇ। ਤਾਂ ਉਹ ਕੋਈ ਲੇਡੀ ਲਈ ਜਾਵੇ ਦੋ ਕੁੱਤੇ, ਛੋਟੇ ਛੋਟੇ ਸੀਗੇ। ਤੇ ਮੈਂ ਫਿਰ ਖੜ੍ਹ ਗਈ, ਮੈਂ ਉੱਥੇ ਖੜ੍ਹੀ ਹੋਈ ਸੀਗੀ ਨਾ ਟਰੀ ਦੇ ਹੇਠਾਂ। ਤੇ ਮੈਂ ਕਿਹਾ ਵੀ ਕਿਵੇਂ ਆ ਇਹ ਕੁੱਤੇ, ਵੀ ਦੋਨੇ, ਇੱਕ ਬੋਏ ਗਰਲ ਆ? ਕਹਿੰਦੀ ਨਹੀਂ, ਕਹਿੰਦੀ ਦੋਨੇ ਗਰਲਸ ਆ। ਉਹ ਥੋੜ੍ਹਾ ਜਿਹਾ ਮੇਰੇ ਨਾਲ ਗੱਲਾਂ ਕਰਨ ਲੱਗੀ। ਫਿਰ ਕਹਿੰਦੀ ਬਈ ਉਹ ਬੁੱਢੇ ਆ ਹੁਣ। ਮੈਂ ਕਿੰਨੇ ਸਾਲ ਦੇ ਹੋ ਗਏ? ਕੁੱਤਿਆਂ ਦਾ ਆਪਾਂ ਨੂੰ ਪਤਾ 13-14 ਸਾਲ ਦੀ ਉਮਰ ਹੁੰਦੀ ਹੈ ਨਾ, ਤੇ ਉਹ 11 ਸਾਲ ਦੇ ਸੀਗੇ। ਮੈਂ ਕਿਹਾ ਫਿਰ ਵੀ ਹਜੇ ਲੁੱਕ ਆਫਟਰ ਇੰਨੀ ਸੋਹਣੀ ਕਰਦੇ ਤੂੰ ਕਰਕੇ, ਵੀ ਬਹੁਤ ਵਧੀਆ। ਕਹਿੰਦੀ ਹਾਂ, ਕਹਿੰਦੀ ਹੁਣ ਇਹਨਾਂ ਨੂੰ ਤੁਰਨ ਥੋੜ੍ਹਾ ਜਿਹਾ ਔਖਾ ਲੱਗਦਾ। ਇੰਨੀ ਫੀਲਿੰਗ ਸਟਰੋਂਗ ਹੁੰਦੀ ਹੈ ਨਾ ਇਹਨਾਂ ਦੀ ਕੁੱਤਿਆਂ ਵਾਸਤੇ, ਚਾਹੇ ਕਿਸੇ ਬੰਦੇ ਨੂੰ ਨਾ ਉਹਨਾਂ ਸਮਝਣ, ਪਰ ਕੁੱਤਿਆਂ ਦੀ ਇੱਦਾਂ ਫੀਲਿੰਗ ਲੈਂਦੇ ਆ ਬਈ ਉਹਨਾਂ ਨੂੰ ਇਹ ਹੁੰਦਾ ਵੀ ਇਹ ਵਿਚਾਰੇ ਬੋਲ ਨਹੀਂ ਸਕਦੇ। ਸਾਡੇ ਉੱਥੇ ਇੰਡੀਆ ਵਿੱਚ ਬੋਲ ਸਕਣ, ਉਹਦਾ ਜ਼ਿਆਦਾ ਫਾਇਦਾ ਲੈਣਾ, ਡੰਡੇ ਮਾਰਨੇ, ਕੁੱਟਣਾ ਵੀ ਆ, ਹੈ ਨਾ। ਕਿ ਮੈਂ ਵੀ ਕਰ ਲੈਂਦੀ ਹੁੰਦੀ ਸੀ ਕਈ ਵਾਰੀ। ਮੈਂ ਕਹਿਣਾ ਵੀ ਚੱਲ ਇਹਦਾ ਕੀ ਹੈ, ਇਹ ਤਾਂ ਹੋਣੀ, ਜਿਉਂ ਜਿਉਂ ਤੁਹਾਡੀ ਉਮਰ ਵੱਡੀ ਹੁੰਦੀ ਹੈ, ਫਿਰ ਤੁਹਾਨੂੰ ਇਹ ਪਤਾ ਲੱਗਦਾ ਗਾ ਵੀ ਇਹ ਡੰਡੇ ਜਿਹੜੇ ਇੱਥੇ ਮਾਰਦੇ ਸਾਡੇ 'ਤੇ ਵੀ ਚੱਲਣਗੇ। ਹੁਣ ਨਹੀਂ ਮਾਰਦੇ, ਹੁਣ ਅਸੀਂ ਵੀ ਉਹਨਾਂ ਨੂੰ, ਕੁੱਤਿਆਂ ਨੂੰ ਬਹੁਤ ਪਿਆਰ ਦੇ ਨਾਲ ਬੁਲਾ ਲਈਦਾ ਵਾ। ਅਤੇ ਉਹ ਉਹਨੂੰ ਕਰੇ ਨਾ, "Hello darling, what you want? You upset? No, raining stop very soon, don't worry." ਵੀ ਉਹ ਦੱਸਦੀ ਆ ਉਹਨੂੰ ਵੀ ਤੂੰ ਅਪਸੈਟ ਨਾ ਹੋ, ਮੀਂਹ ਹਟ ਜੂਗਾ ਛੇਤੀ। ਤੇ ਵੀ ਉਹਨਾਂ ਦਾ ਇੱਦਾਂ ਤੁਹਾਨੂੰ ਫਿਰ ਮੈਂ ਹੋਰ ਦੇਖੇ, ਉਹ ਤਿੰਨ ਹੋਰ ਆ ਗਏ ਉੱਧਰ, ਉਹ ਵੱਡੇ ਵੱਡੇ ਕੁੱਤਿਆਂ ਨੂੰ ਲੈ ਕੇ ਜਾਂਦੇ ਸੀਗੇ। ਤੇ ਜਿਹੜਾ ਸਾਡਾ ਕੰਮ ਹੋਊਗਾ ਦੇ ਉਹਨਾਂ ਨੇ ਗੱਦੀਆਂ ਪਾਈਆਂ ਹੋਈਆਂ ਕੁੱਤਿਆਂ ਦੇ ਭਿੱਜਣ ਨਾ, ਕਿਉਂਕਿ ਇੱਥੇ ਇੱਕ ਹੀ ਪ੍ਰੋਬਲਮ ਇਹ ਹੁੰਦੀ ਆ ਵੀ ਜਦੋਂ ਕੁੱਤਾ ਬਿਮਾਰ ਹੋ ਜਾਵੇ, ਇੰਸ਼ੋਰੈਂਸ ਤਾਂ ਕਰਾਈ ਹੁੰਦੀ, ਪਰ ਮਹਿੰਗੇ ਬਹੁਤ ਪੈਂਦੇ ਆ।
ਤਾਂ ਲੱਤਾਂ ਬਾਹਾਂ ਤਾਂ ਹੁਣ ਦੇਖੋ ਆਪਣੀਆਂ ਜੇ ਦੁਖਦੀਆਂ, ਇਹਨਾਂ ਦੇ ਵੀ ਵਿਚਾਰਿਆਂ ਦੇ ਦੁਖਦੀਆਂ, ਭੱਜਦੇ ਬਹੁਤ ਆ ਇਹ, ਕਿ ਨਹੁੰ ਘਸ ਜਾਂਦੇ ਆ ਅਤੇ ਨਹੁੰ ਵੀ ਇਹ ਕਟਾਉਂਦੇ ਆ, ਕਟਾਉਣ ਲੈ ਕੇ ਜਾਂਦੇ ਆ। ਇਹਨਾਂ ਦਾ ਹੈਗਾ ਵਾ ਸਪਾ ਜਿਹਾ, ਉੱਥੇ ਨਿਸ਼ਾਵਰ ਕਰਵਾਉਂਦੇ ਆ, ਨਵਾਉਂਦੇ ਆ, ਵਾਲ ਕਟਾਉਂਦੇ ਆ, ਨਹੁੰ ਕਟਾਉਂਦੇ ਆ। ਇੰਨਾ ਕੁ ਤਾਂ ਅਸੀਂ ਨਹੀਂ ਆਪਦਾ ਲੁੱਕ ਆਫਟਰ ਕਰਦੇ ਜਿੰਨੀ ਕਿ ਇਹ ਕੁੱਤਿਆਂ ਦੀ ਕਰਦੇ ਆ। ਅਤੇ ਬੋਲਦੇ ਕਿੰਨਾ ਵਧੀਆ ਵਾ। ਅਤੇ ਜੇ ਫਿਰ ਮੈਨੂੰ ਅਗਾਂਹ ਇੱਕ ਮਿਲੀ, ਉਹ ਬੱਚਾ ਲਈ ਜਾਂਦੀ ਸੀਗੀ, ਮੈਂ ਕਿਹਾ 2 ਕੁ ਸਾਲ ਦਾ ਹੋਣਾ ਉਹ। ਉਹਨਾਂ ਨੇ ਬੱਚਿਆਂ ਨਾਲ ਵੀ ਇੱਦਾਂ ਹੀ ਕਰਨਾ। ਹੈਲੋ ਲਵੀ, ਕੀ ਹੋ ਗਿਆ ਤੁਹਾਨੂੰ? ਹਾਂ, come on, come on, what happen? What happen, darling? What happen, my sweetheart? ਸਾਡੇ ਜਿਹੜੇ ਉਹਨਾਂ ਨੇ ਕਹਿਣਾ, ਮਾਰੂੰ ਤੇਰੇ ਮੈਂ ਦੋ ਰੱਖ ਕੇ ਚਪੇੜਾਂ ਤੇ ਤੇਰਾ ਬੂਥਾ ਦੂਜੇ ਪਾਸੇ ਲਾ ਦੂੰ, ਬਹਿ ਜਾ ਆਰਾਮ ਨਾਲ। ਆਹ ਤੈਨੂੰ ਕੀ ਹੈਗਾ? ਕਿਉਂ ਤੂੰ ਭੌਂਕੀ ਜਾਂਦਾ? ਕਿਉਂ ਤੂੰ ਸੰਘ ਅੱਡਿਆ ਵਾ? ਕਿਉਂ ਤੂੰ ਇੱਥੇ ਡੇਲੇ ਜਿਹੇ ਭਕਾਈ ਜਾਂਦਾ ਵਾ? ਚੱਲ ਚੁੱਪ ਕਰ ਜਾ। ਸਾਡੇ ਇਹ ਕੰਮ ਆ। ਉਹਨਾਂ ਨੇ ਹੌਲੀ ਹੌਲੀ, ਸੋਫਟਲੀ, ਬਹੁਤ ਜੈਂਟਲੀ ਉਹਨਾਂ ਨੇ ਕਹਿਣਾ, "No, no, don't cry. What you want? You want ice cream or you want chocolate?" We ice cream, ਨਿਆਣੇ ਆਈਸਕ੍ਰੀਮ ਤੇ ਚਾਕਲੇਟ ਤੇ ਤਾਂ ਐਨ ਪੂਰੇ ਚੁੱਪ ਕਰ ਜਾਂਦੇ ਆ, ਉਹਨਾਂ ਨੂੰ ਜਦੋਂ ਆਹ ਦੋ ਚੀਜ਼ਾਂ ਦਾ ਨਾਂ ਦੇ ਦਿਓ। ਸਾਡੇ ਇੰਡੀਆ ਦੇ ਵਿੱਚ ਕਹਿਣਾ, ਲੰਗਰ ਖਾ ਲਾ ਜੇ ਖਾਣਾ, ਨਹੀਂ ਤੈਨੂੰ ਮਿਲਣਾ ਹੀ ਨਹੀਂ ਫਿਰ, ਬਸ ਬੈਠਾ ਰਹਿ, ਦਫਾ ਭੌਂਕੀ ਜਾ, ਭੁੱਖੀ ਆ, ਭੁੱਖਾ ਰਹੀਂ। ਮੈਂ ਤੇਰੇ ਨਾ ਗਿੱਟਿਆਂ 'ਤੇ ਦੋ ਮਾਰਨੀਆਂ ਡੰਡੇ ਤਾਂ ਇੱਥੇ ਲਟਕਦਾ ਜਾਵੇਂਗਾ ਫਿਰ। ਨਹੀਂ ਦੇਖਣਾ ਵੀ ਉਹ ਛੋਟਾ, ਨਹੀਂ ਦੇਖਣਾ ਵੀ ਉਹ ਵਿਚਾਰੇ ਦੀ ਕੀ ਜਿਹੜੀ ਫੀਲਿੰਗ ਆ, ਮੈਨੂੰ ਪਤਾ ਆਈਂ ਹੁੰਦਾ ਸੀਗਾ, ਇਹੋ ਜਿਹਾ ਕੁਛ ਹੀ ਹੁੰਦਾ ਸੀਗਾ। ਜੇ ਨਹੀਂ ਰੋਟੀ ਖਾਣੀ, ਸਾਨੂੰ ਵੀ ਐਂ ਕਹਿੰਦੇ ਸੀ, ਨਹੀਂ ਖਾਣੀ ਨਾ ਖਾਵੋ, ਭੱਜ ਉੱਧਰ, ਇਹ ਕੁਛ ਆ। ਅਤੇ ਇੱਥੇ ਹੁਣ ਮਿੰਨਤਾਂ ਇੰਨੀਆਂ ਕਰਦੇ ਆ ਨਾ ਗੋਰੇ ਵੀ, ਅਤੇ ਸਾਡੇ ਜਿਹੜੇ ਨਿਆਣੇ ਉਹ ਵੀ ਗੋਰਿਆਂ ਵਰਗੇ ਹੀ ਆ। ਉਹਨਾਂ ਨੇ ਬਸ ਕਹੀ ਜਾਣਾ ਵਾ, ਇਹ ਨਹੀਂ ਖਾਣਾ, ਅੱਛਾ। ਰੋਟੀ ਨਹੀਂ ਖਾਣੀ, ਨਹੀਂ। ਪਰੌਂਠਾ ਨਹੀਂ ਖਾਣਾ, ਨਹੀਂ। ਕੀ ਖਾਣਾ? ਮਿੱਠਾ ਪਰੌਂਠਾ ਖਾਣਾ? ਨਹੀਂ, ਉਹ ਵੀ ਨਹੀਂ ਖਾਣਾ। ਕੀ ਖਾਣਾ? ਪਾਸਤਾ ਖਾਣਾ? ਯੈਸ। ਪਾਸਤਾ ਨਹੀਂ ਖਾਣਾ, ਇੱਕ ਨੇ ਪਾਸਤਾ ਖਾ ਲੈਣਾ, ਦੂਜਾ ਪੀਜ਼ਾ ਖਾਣਾ। ਇੱਦਾਂ ਦੀਆਂ ਚੀਜ਼ਾਂ ਉਹ ਸਾਰਾ ਕੁਛ ਪ੍ਰੋਵਾਈਡ ਕਰਦੇ ਮਾਂ ਪਿਓ। ਹਾਂ, ਆਪਣੇ ਕੋਲ ਇੰਨੀਆਂ ਸਹੂਲਤਾਂ ਵੀ ਨਹੀਂ ਹੁੰਦੀਆਂ ਹੈ ਨਾ, ਅਤੇ ਸਾਨੂੰ ਫਿਰ ਪਤਾ ਹੀ ਸੀਗਾ, ਜਾਂ ਸਾਡੇ ਟਾਈਮ 'ਚ ਸਾਰਿਆਂ ਨੂੰ ਪਤਾ ਹੀ ਸੀਗਾ ਬਈ ਇੱਥੇ ਰੋਣ ਰੂਣ ਦਾ ਕੋਈ ਮਤਲਬ ਨਹੀਂ ਗਾ, ਕੁਛ ਹੋਰ ਮਿਲਣਾ ਨਹੀਂ ਗਾ। ਚੁੱਪ ਕਰਕੇ ਜਿੰਨੀਆਂ ਰੋਟੀਆਂ ਪਰੌਂਠੇ ਇਹਨਾਂ ਨੂੰ ਬੰਨ੍ਹ ਲਓ ਢਿੱਡ 'ਤੇ, ਜਿੰਨੀਆਂ ਖਾ ਸਕਦੇ ਆ, ਅਤੇ ਬਈ ਇਹ ਸਾਡੇ ਛਿੱਤਰ ਹੀ ਪੈਣੇ ਆ। ਕਿ ਮਾਵਾਂ ਕੋਲ ਕੰਮ ਵੀ ਬਹੁਤ ਹੁੰਦੇ ਸੀ, ਇੱਥੇ ਵੀ ਹੈਗੇ ਆ, ਪਰ ਪਤਾ ਨਹੀਂ ਬਹੁਤ ਜ਼ਿਆਦਾ ਪੇਸ਼ੈਂਸ ਆ ਗੋਰੀਆਂ ਵਿੱਚ ਵੀ, ਸਾਡੇ ਜਿਹੜੇ ਮੁੰਡੇ ਕੁੜੀਆਂ ਉਹ ਵੀ। ਅਸੀਂ ਕਈ ਵਾਰੀ ਖਿਝ ਜਾਂਦੇ ਹੁੰਦੇ ਹਾਂ ਵੀ ਇਹਨਾਂ ਨੂੰ ਇੰਨਾ ਸਿਰ 'ਤੇ ਕਿਉਂ ਚੜ੍ਹਾਉਂਦੇ ਹੋ ਤੁਸੀਂ? ਉਹ ਕਹਿੰਦੇ ਨਹੀਂ, ਇੰਨਾ ਤੱਕ ਹੈਗਾ, ਦੇਖਦੇ ਆ। ਸਾਈਕੋਲੋਜਿਸਟ ਵੀ ਕਹਿੰਦੇ ਆ ਵੀ 5 ਸਾਲ ਤੱਕ ਬੱਚਾ ਜਿਹੜਾ ਉਹਨੂੰ ਕੁਛ ਨਹੀਂ ਪਤਾ ਹੁੰਦਾ।
ਵੀ ਤੁਹਾਨੂੰ ਉਹਦੀ ਗੱਲ ਸੁਣਨੀ ਚਾਹੀਦੀ ਹੈ। ਜਿਹੜੀਆਂ ਉਹ ਫੀਲਿੰਗਸ ਹੋਣਗੀਆਂ, ਉਹਨੇ ਸਾਰੀ ਜ਼ਿੰਦਗੀ ਦੇ ਵਿੱਚ ਕੈਰੀ ਕਰਨੀਆਂ। ਐਂ ਡਰਾ ਦਿੰਦੇ ਆ ਨਾ। ਮੁੜ ਕੇ ਫਿਰ ਉਹਨਾਂ ਦਾ ਹੁਣ ਆਪਣੇ ਕਹਿੰਦੇ ਆ 5 ਸਾਲ ਤੱਕ ਬੱਚਾ ਇੱਕ ਰੱਬ ਦੇ ਨਾਲ ਲਿਵ ਲੱਗੀ ਹੁੰਦੀ ਹੈ। ਸਮਝ ਲਓ ਰੱਬ ਦੇ ਨਾਲ ਤੁਸੀਂ ਗੁੱਸੇ ਹੋ ਗਏ ਜਾਂ ਬੱਚੇ ਨਾਲ ਗੁੱਸੇ ਹੋ ਗਏ, ਅਸੀਂ ਇਸ ਵੇ ਨਾਲ ਦੇਖਦੇ ਹਾਂ ਨਾ। ਪਰ ਇੱਥੇ ਇੱਕ ਨਾ ਕਈ ਵਾਰੀ ਤਾਂ ਤੁਹਾਨੂੰ ਇਹ ਹੁੰਦਾ ਵਾ ਵੀ ਦੇਖ ਲਾ, ਕੁੱਤਿਆਂ ਬਿੱਲਿਆਂ ਨੂੰ ਤਾਂ ਚੱਕਿਆ ਹੁੰਦਾ ਕੱਛਾਂ ਦੇ ਵਿੱਚ, ਉਹਨਾਂ ਨੂੰ ਐਨ ਚੱਕ ਕੇ ਕ੍ਰੋਸ ਕਰਾਉਣਾ, ਕਦੇ ਉਹਨਾਂ ਨੂੰ ਝਿੜਕਣਾ ਨਹੀਂ ਗਾ, ਕਦੇ ਵੀ ਨਹੀਂ ਉਹਨਾਂ ਦੇ ਨਾਲ ਕੋਈ ਇਹੋ ਜਿਹਾ ਬਦਸਲੂਕੀ ਕਰਨੀ, ਜਿੰਨੀ ਕਿ ਆਪਣੇ ਜਿਹੜੇ ਆਪਾਂ ਇੰਡੀਅਨ, ਆਪਾਂ ਤਾਂ ਬਹੁਤ ਕੁਛ ਕਹਿ ਦਿੰਦੇ ਹਾਂ ਨਿਆਣਿਆਂ ਨੂੰ, ਪਰ ਹੁਣ ਜਦੋਂ ਹੋਰ ਥੋੜ੍ਹੇ ਵੱਡੇ ਹੋਏ, ਇੰਨਾ ਵੀ ਕਹਿ ਸਕਦੇ ਗੇ। ਉਹ ਤਾਂ ਫਟਾਫਟ ਪੁਲਿਸ ਵਾਲਿਆਂ ਨੂੰ ਕਰ ਦਿੰਦੇ ਆ ਫੋਨ, ਤੇ ਚਲੋ ਜੀ, ਪੁਲਿਸ ਆ ਕੇ ਉਹ ਕਹਿੰਦੇ ਤੁਸੀਂ ਬਸ ਇਹਨਾਂ ਨਾਲ ਮਿਸਬਿਹੇਵ ਕੀਤਾ, ਚਲੋ ਕੇਰਾਂ ਪੁਲਿਸ ਸਟੇਸ਼ਨ ਚੱਲੋ। ਤੇ ਇੱਦਾਂ ਦੀਆਂ ਰਿਸਟ੍ਰਿਕਸ਼ਨਸ ਹੈਗੀਆਂ, ਤਾਂ ਹੀ ਇੱਥੇ ਇੰਨਾ ਪਿਆਰ ਦੇ ਨਾਲ, ਕੁੱਤਿਆਂ ਨਾਲ, ਬੱਚਿਆਂ ਨਾਲ ਬਹੁਤ ਵਧੀਆ ਰਹਿੰਦੇ ਆ ਗੋਰੇ। ਆਪਣੇ ਤਾਂ ਫੇਰ ਵੀ ਹਜੇ ਇੱਥੇ ਇੱਕ ਮਿਲੇ ਸੀਗੇ ਮੈਨੂੰ ਪਾਰਕ ਵਿੱਚ, ਉਹ ਕਹਿੰਦੇ ਆ ਇੰਨਾ ਸਾਡੇ ਨਿਆਣਿਆਂ ਨੇ ਸਾਡਾ ਸਿਰ ਖਰਾਬ ਕੀਤਾ, ਤੇ ਵੀ ਉਹ ਕਹਿੰਦੇ ਜੇ ਨਹੀਂ ਨਾ ਤੁਸੀਂ ਚੁੱਪ ਕੀਤੇ, ਅਸੀਂ ਪੁਲਿਸ ਨੂੰ ਦੱਸ ਦੇਣਾ ਵਾ। ਪੁਲਿਸ ਨੂੰ ਫੋਨ, ਪੁਲਿਸ ਨੂੰ ਤਾਂ ਬਸ ਉਹਨਾਂ ਨੂੰ ਪਤਾ ਵੀ 100 ਘੁਮਾਉਣਾ ਵਾ ਜਾਂ ਤੁਸੀਂ 99 ਘੁਮਾ ਦਿਓ, ਫਾਇਰ ਬ੍ਰਿਗੇਡ ਆ ਜਾਣਗੇ। ਤੇ ਬਸ ਉਹਦੇ ਵਿੱਚ ਉਹਨਾਂ ਨੂੰ ਪਤਾ ਵੀ ਇਹ ਕਿਸੇ ਨੂੰ ਚਾਹੀਦਾ। ਜੇ ਨਿਆਣੇ ਦੀ ਆਵਾਜ਼ ਸੁਣ ਲਈ, ਉਹ ਤਾਂ ਫਟਾਫਟ ਆਉਂਦੇ ਆ ਭੱਜੇ। ਸਿਆਣੇ ਦੇ ਕਹੇ ਤੋਂ ਭਾਵੇਂ ਨਾ ਹੀ ਆਉਣ। ਇਹ ਜਿਹੜੀਆਂ ਫੈਸਿਲਿਟੀਜ਼ ਨਿਆਣਿਆਂ ਦੇ ਕੋਲੇ, ਤੇ ਉਹ ਸਕੂਲ ਵਿੱਚ ਵੀ ਦੱਸਦੇ ਆ ਵੀ ਇੰਨੀਆਂ ਕੁ ਤੁਹਾਡੇ ਕੋਲ ਨਾ ਫੈਸਿਲਿਟੀਜ਼ ਹੈਗੀਆਂ, ਜੇ ਕੋਈ ਤੁਹਾਡੇ ਨਾਲ ਮਿਸਬਿਹੇਵ ਕਰਦਾ ਵਾ, ਘਰ ਦੇ ਵਿੱਚ ਵਾਇਲੈਂਸ ਹੁੰਦੀ ਆ, ਕੁਛ ਵੀ ਹੁੰਦਾ ਵਾ, ਬਾਹਰ ਹੁੰਦੀ ਆ, ਤੁਸੀਂ ਪੁਲਿਸ ਨੂੰ ਦੱਸੋ। ਤੇ ਇਹ ਸੀਗੀ ਅੱਜ ਦੀ ਮੇਰੀ ਕਹਾਣੀ। ਮੈਂ ਜਦੋਂ ਗਈ ਤੇ ਮੈਂ ਸੋਚੀ ਜਾਵਾਂ, ਦੇਖ ਲਾ ਵੀ ਉਹ ਕੁੱਤਿਆਂ ਦੇ ਨਾਲ ਖੜ੍ਹੀ, ਜਿੱਥੇ ਕੁੱਤੇ ਖੜ੍ਹਦੇ ਉੱਥੇ ਖੜ੍ਹ ਜਾਂਦੇ ਆ ਉਹ। No darling, no, no sweetheart, no sweetheart. ਸਾਨੂੰ ਤਾਂ ਪਤਾ ਨਹੀਂ ਸਵੀਟਹਾਰਟ ਸਾਡਾ ਹੈਗਾ ਕਿੱਥੇ ਆ, ਕਿਉਂਕਿ ਅਸੀਂ ਤਾਂ ਆਪ ਗਾਲਾਂ ਗਲੂਚੇ ਪਹਿਲਾਂ ਘਰੋਂ ਸਾਨੂੰ ਇਸ ਤਰ੍ਹਾਂ ਕਰਨਾ ਤੇ ਮੁੜ ਕੇ ਉੱਥੇ ਮਾਸਟਰਾਂ ਦਾ ਵੀ ਉਹਨਾਂ ਤੋਂ ਡਰੀ ਜਾਣਾ। ਤੇ ਫਿਰ ਵੱਡੇ ਹੋ ਗਏ, ਵਿਆਹ ਹੋ ਗਿਆ, ਫਿਰ ਇੱਥੇ ਡਰੀ ਚੱਲੋ, ਸਹੁਰਿਆਂ ਤੋਂ ਡਰ ਲਓ, ਫਿਰ ਘਰ ਵਾਲੇ ਤੋਂ ਡਰ ਲਓ, ਹੁਣ ਨਿਆਣਿਆਂ ਤੋਂ ਡਰ ਲਓ। ਸਾਡਾ ਟਾਈਮ ਇਹ ਆ। ਹੁਣ ਤਾਂ ਨਹੀਂ ਇਸ ਤਰ੍ਹਾਂ ਦੇ ਹੁੰਦੇ ਕਿ ਹੁਣ ਕੁੜੀਆਂ ਪੜ੍ਹੀਆਂ ਲਿਖੀਆਂ ਵਾ, ਉਹਨਾਂ ਨੂੰ ਪਤਾ ਉਹਨਾਂ ਦੇ ਰਾਈਟਸ ਕੀ ਆ। ਤੇ ਇਹ ਸੀਗੀ ਅੱਜ ਦੀ ਕੁੱਤਿਆਂ ਦੀ ਕਹਾਣੀ, ਹੈ ਨਾ, ਕੁੱਤੇ ਤੇ ਬੱਚੇ। ਓਕੇ ਜੀ, ਸਤਿ ਸ਼੍ਰੀ ਅਕਾਲ।